ਸੁਣ, ਜਾਂ ਤੂੰ ਕਹਿ ਦੇ ਵੀ ਯਾਰੀ ਖਤਮ ਆ,
ਇਹਨੂੰ ਪੁੱਛ ਸਾਹਮਣੇ ਖੋ ਕੇ ਲੈਂਦੇ।
हाँ
अकेली गाय के पीछे बरतना है, ठीक आ?
ਨਹੀਂ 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 ਨਹੀਂ,
हाँ ठीक है।
हाँ
ਉਹ ਨਹੀਂ ਬਾਤ ਆ। ਪੁਲਸੀਆ ਪੁਲਸੀਆ ਜਮਾ ਨਹੀਂ ਮਿਲਣੀ।
तू चावा नहीं, तोड़ना है तेरे सबन तोड़ना है इनके, तोड़ना है तोड़ना है
ਨਹੀਂ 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 ਦਿੱਤਾ, ਮੈਂ ਨਹੀਂ ਦਿੱਤਾ, ਰਵਾ ਹੀ ਲੈਣਾ।
तो नहीं
ना, तू तोड़ना है।
ਉਹ ਨਹੀਂ ਪਿੰਦਰ, ਕੁਛ ਨਹੀਂ ਹੋਣਾ, ਨਹੀਂ ਹੋਣਾ, ਉਹ ਨਹੀਂ ਹੋਣਾ ਕੁਛ। ਭੈਣ ਦੇ ਵੀਰੋ ਸਾਡੇ ਤਾਂ ਗਾਲਾਂ ਚਲੀ ਆ। ਪੁਲਸੀਆ ਕਿੰਨਾ ਦੇਣਾ ਬੋਲ ਨਫਾ?
हाँ ਚੱਲ ਨਫਾ ਕੀ ਹੈ?
ਹੂੰ
ਨਫਾ ਜੋੜ
ਭੈਣ ਦੇ ਦੀ, ਭੈਣ ਦੇ ਦੀ
ਉਹ ਗੱਲ ਕਰ ਥਾਣੇਦਾਰ ਨਾਲ, ਥਾਣੇਦਾਰ ਸਾਹਿਬ।
ਆ ਇਧਰ, ਕਿਤਨਾ ਨਫਾ ਦੇਣਾ?
कुछ नहीं, तू पैंती ले आया है, तू ज्यादा दे के ले आया है, कोई नहीं, मुझे पैंती नहीं फोड़ो।
हाँ ਕੋਈ ਨਹੀਂ ਪੁੱਤਰਾ, ਇਹ ਇਸਕਾ ਇਸਕਾ ਮੈਂ ਸਾਡੇ
ਕੋਈ ਫੇਰ ਕਦੇ ਲੈ ਲਈ।
हम्म
ਮਰਜ਼ੀ ਸਾਡੇ ਮੱਝ ਦੀ ਵੇਚਣ ਦੀ ਹਿੰਮਤ ਰੱਖਦਾ ਮੈਂ।
ਅੱਜ ਪਹਿਲਾ ਦਿਨ ਆ, ਅੱਜ ਪਹਿਲਾ ਦਿਨ, ਅੱਜ ਅੱਜ ਪਹਿਲਾ ਦਿਨ ਆ ਫਿਰ।
ਨਾਲ ਤੈਨੂੰ ਪਤਾ ਮੇਰੀ ਹਿੰਮਤ ਹੈਗੀ ਆ। ਸੇਠ ਸੇਠ ਦੀਆਂ ਹੈਗੀਆਂ ਮੈਂ ਵੇਚਦਾ, ਸੇਠ ਨਹੀਂ ਵੇਚਦਾ, ਤੈਨੂੰ ਪਤਾ ਥੋੜਾ।
ਚੱਲ ਤੂੰ ਐਂ ਕਰ ਯਾਰ, ਇਹਨੂੰ ਦੋ ਹਜ਼ਾਰ ਦੇ, ਦੋ ਦਾ ਤਾਂ ਹੱਕ ਮੰਨ।
ਨਹੀਂ ਦੋ ਥੋੜਾ ਥੋੜਾ
चल यार, बोल दिया तो बोल दिया।
ਨਹੀਂ ਨਹੀਂ ਕੋਈ ਨਹੀਂ, ਦੋ ਹਜ਼ਾਰ।
ਨਹੀਂ ਥੋੜਾ ਥੋੜਾ
नहीं है तू तू ना
ਚੱਲ ਸਾਲਾ
ਨਹੀਂ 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 ਪਿੰਦਰ ਨਹੀਂ,
ना तू तू तू
ਕੁੱਤਾ ਆ, ਚੱਲ ਚੱਲ
ਉਹ ਨਹੀਂ ਨਹੀਂ ਨਹੀਂ
ना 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 ना
ਚੱਲ ਚੱਲ।
ਨਹੀਂ ਪਿੰਦਰ ਨਹੀਂ ਨਹੀਂ ਉਹ ਨਹੀਂ ਪਿੰਦਰ ਨਹੀਂ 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 ਹਜੇ ਨਹੀਂ ਹੋਣੀ।
ना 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 तू मेरे वास्ते नहीं नहीं की
ਨਹੀਂ ਪਿੰਦਰ ਥੋੜਾ ਦੋ,
ਜੇ ਤਾਂ ਐਂ ਕਰਨੀ ਆ ਤਾਂ ਅਸੀਂ ਬੰਨ ਦਿੰਦੇ ਆ, ਸੂਈ ਤਾਂ ਹੈ ਨਹੀਂ ਵੀ ਅਸੀਂ ਲੁਕੋ ਕੇ ਲੈ ਜਾਂਗੇ।
ਜੇ ਮਨ ਮੰਨਦਾ ਪੰਜ ਦੇ ਦੀ ਬਸ।
तू बात ना जी, कुछ नहीं देने का, वो बोल दिया बोल दिया,
ਨਾ ਨਾ, ਬਸ ਉਹ
ਨਹੀਂ
तू आ
ਦੇਣਾ ਹੀ ਅੱਜ
ਨਹੀਂ ਦੋ
जाना।
ਜੋੜਾ ਬਸ।
ਦੋ ਦਾ ਕੁਛ ਵੀ ਨਹੀਂ ਬਣਦਾ, ਮੇਰਾ ਨਹੀਂ ਕੁਛ ਬਣਦਾ।
ਤੂੰ ਤੇਰਾ ਬਣੇ ਤੇ ਨਾ ਬਣੇ, ਯਾਰੀ ਰੱਖਣੀ ਹੈ ਤਾਂ ਤਾਂ ਦੇ ਦੇ, ਨਹੀਂ ਕਹਿੰਦੇ ਨਹੀਂ ਰੱਖਣੀ ਯਾਰੀ ਤਾਂ ਕਹਿੰਦੇ ਜਾਓ ਗਾਂ ਬੰਨ ਦਿਓ, ਮੈਂ ਆਪੇ ਬੰਨ ਦਿੰਦਾ।
हाँ जा गाँव बंद। हाँ हाँ सही गल।
ਗੱਲ ਆਖੇ ਇਹ ਗੱਲ ਤੈਨੂੰ ਕਹਿੰਦੇ ਸੋਹਣੀ ਲੱਗਦੀ ਹੈ, ਸ਼ੋਭਾ ਦਿੰਦੀ ਆ।
ਸੁਣ, ਇੱਕ ਪਾਸੇ ਦਾ ਸਰਪੰਚ ਸਰਪੰਚ ਕੱਲਾ, ਅਗਲਾ ਆਗੂ ਅਗਲਾ ਆਗੂ ਸਰਪੰਚ ਨੂੰ ਗਾਂ ਹੀ ਨਹੀਂ ਦਿੱਤੀ
ਪਹਿਲਾਂ ਇਹ ਦੱਸਦਾ ਵੀ ਤੂੰ ਤੈਨੂੰ ਪਰ ਇਹ ਕਿੰਨੀਆਂ ਕੁ ਯਾਰੀਆਂ ਪਕਾਈਆਂ, ਇਹ ਤੂੰ ਸੋਚ ਨਹੀਂ ਸਕਦਾ।
हाँ
ਹੈ।
ਤੂੰ ਇਹ ਗੱਲ ਸੋਚ ਨਹੀਂ ਸਕਦਾ ਤੇਰੇ ਨਾਲ ਕਿੰਨੀਆਂ ਕੁ ਯਾਰੀਆਂ ਪਕਾਈਆਂ, ਇਹ ਤੂੰ ਸੋਚਿਆ ਵੇਖ।
ਜਾਂ ਤਾਂ ਤੂੰ ਐਂ ਕਹਿ ਦੇ ਵੀ ਅੱਜ ਤੋਂ ਬਾਅਦ ਯਾਰੀ ਇਹ ਖਤਮ ਆ, ਨਾ ਖਾਮਾ ਦੇਣਾ ਨਾ ਰਵਾ ਦੇਣਾ।
ਚੱਲ ਖੰਮਸ ਦੇ ਦੇ ਫਿਰ, ਖੰਮਸ ਦੇ ਦੇ ਫਿਰ। ਤੂੰ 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 ਕਹਿ ਦੇ ਵੀ ਯਾਰੀ ਖਤਮ, ਤੂੰ ਗਏ ਮੂੰਹ, ਤੂੰ ਗਏ ਨਹੀਂ ਲੈਣੀ ਤਾਂ ਫਿਰ ਨਹੀਂ ਲੈਣਾ ਤਾਂ ਤੁਸੀਂ ਕਹ
ਹਾਂ ਤੂੰ ਕਹਿ, ਅਸੀਂ ਤਾਂ ਲੈਨੇ ਆ ਗਾਂ, ਅਸੀਂ ਤਾਂ ਲੈਨੇ ਆ ਗਾਂ,
हाँ
ਪਲਸੀਆ ਤੇਰੇ ਵਾਸਤੇ ਆ ਫੰਡਰ ਵੀ ਲਗਾਤਾ ਥਾ, ਮਾਝੀ
ਤੂੰ ਕਹਿ।
बंडेड बंडेड जा।
ਮਾਝੀ ਜੋ ਜੋੜ ਖਾਂ ਫੰਡਰ ਲਗਾਤਾ ਥਾ।
ਮੇਰੀ ਬਾਤ ਸੁਣਾ, ਮੇਰੀ ਬਾਤ ਸੁਣਾ, ਜਾਂ ਤੂੰ ਕਹਿ ਦੇ ਵੀ ਯਾਰੀ ਖਤਮ ਆ,
ਇਹਨੂੰ ਪੁੱਛ ਸਾਹਮਣੇ ਖੋ ਕੇ ਲੈਂਦੇ।
हाँ
अकेली गाय के पीछे बरतना है, ਠੀਕ ਆ?
ਨਹੀਂ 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 ਉਹ ਨਹੀਂ
हाँ ठीक है ठीक है।
ਹਾਂ, ਜਾਂ ਤੂੰ ਕਹਿ ਦੇ ਵੀ ਯਾਰ ਯਾਰੀ ਆ, ਜਾਂ ਲੈ ਜਾਓ ਯਾਰ, ਜਿਵੇਂ ਮਰਜ਼ੀ ਲੈ ਜਾਓ, ਕੋਈ ਗੱਲ ਨਹੀਂ।
ਬਾਤ ਤੁਹਾਡੇ ਵਾਸਤੇ ਖਮਸ
ਉਹ ਰਵਾ ਨਾਲ ਤਾਂ ਸਾਨੂੰ ਉਹਨੇ ਦੇਤੀ ਤੇਰੇ ਨੇ, ਆਪਣੇ ਨੇ ਤੇਜ ਨੇ, ਸਹੁੰ ਲੱਗੇ ਜਾ ਕੇ ਪੁੱਛ ਲਾ।
ਦੇਤੀ ਹੋਊ ਮਗਰ ਹੁਣ
ਹਾਂ, ਤੇ ਤੁਹਾਡੇ ਨਾਲ ਤਾਂ ਕੁੰਜੇ ਦਾ ਕਿੰਨੇ ਚਿਰ ਦਾ ਵਿੱਚ ਰਹਿੰਦਾ।
ਨਹੀਂ ਹੁਣ ਤੇਜ ਤਾਂ ਤਗੜਾ ਬੰਦਾ।
ते तगड़ा ते हमारा बेचना नहीं है ये गाय छोटी है तो
ਤਕੜਾ ਬਾ- ਤਕੜੇ ਮਾੜੇ ਵਾਲੀ ਗੱਲ ਨਹੀਂ, ਇੱਜ਼ਤ ਕਰੀ ਉਹਨੇ ਆਪਣੀ।
ਚੱਲ ਜੇ ਤੇਜ ਨੇ ਰਵਾ ਦਿੱਤਾ ਰਵਾ ਮੈਨੂੰ ਤੇਰੀ ਹੋਰ ਦੱਸ, ਪਰ ਤੇਜ ਹੁਣ ਤੇਜ ਨਾਲ ਮਾੜੇ ਆ ਅਸੀਂ।
ਚੱਲ ਚੱਲ ਪਰੇ ਹਟ, ਛੱਡ ਦੇ, ਛੱਡ ਦੇ ਆ ਲੱਤਾਂ ਨਹੀਂ ਯਾਰ ਯਾਰ
ਹਾਂ ਹਾਂ ਨਾ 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 ਜਮਾਂ ਨਹੀਂ ਪੁਲਸੀਆ ਪੁਲਸੀਆ ਜਮਾਂ ਨਹੀਂ ਮਿਲਣੀ।
तू चावा नहीं, तोड़ना है तेरे सबन तोड़ना है इनके, तोड़ना है तोड़ना है
ਨਹੀਂ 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 ਦਿੱਤਾ, ਮੈਂ ਨਹੀਂ ਦਿੱਤਾ, ਰਵਾ ਹੀ ਲੈਣਾ।
ਤੋ ਨਹੀਂ ਯਾਰੀ ਤੋੜਨੀ ਆ, ਤੋੜਨੀ ਆ ਯਾਰੀ, ਜਾਂ
ना, तू तोड़ना है, इधर दे के तोड़ देना है।
ਤੂੰ ਦੇਖ ਜੇ ਜੇ ਤੋੜ ਲਈ ਆ, ਜੇ ਜੇ ਤੋੜ ਲਈ ਤਾਂ
ਬੰਨ, ਮੈਂ ਬੰਨ ਦੇਣਾ, ਮੈਂ ਬੰਨ ਦੇਣਾ, ਪਰੇ ਹੋ ਜਾ।
हाँ
ਮੈਂ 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 ਬੰਨ
ਪਛਤਾਏਗਾ ਅੱਜ ਅੱਜ
तू
ਦਿੰਦਾ,
ਹਮਾਰੀ ਜਾਨ
पछताएगा,
ਮੈਂ ਬੰਨ ਦਿੰਦਾ, ਭੈਣ ਬਣੀ ਆਉਂਦੀ।
ਆਵੇਗਾ ਤੂੰ ਨਾ ਰਵਾ ਹੀ ਲੈਣਾ।
हाँ आज तू पछताना तो
ਨਾ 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 ਪਿੰਦਰ ਨਹੀਂ, ਉਹ ਨਹੀਂ ਪਿੰਦਰ ਕੁਛ ਨਹੀਂ ਹੋਣਾ, ਨਹੀਂ ਹੋਣਾ, ਉਹ ਨਹੀਂ ਹੋਣਾ ਕੁਛ।
ਚੱਲ
ਭੈਣ ਦੇ ਵੀਰੋ ਗੱਤੇ ਵੀ ਤੁਸੀਂ ਹਫਤਾ ਠੋਕਣੇ ਨਹੀਂ ਹੋਣਾ।
ਕੋਈ ਨਹੀਂ, ਕੋਈ ਨਹੀਂ, ਸਿੱਧੇ ਪੈ ਜਾਣਗੇ, ਸਿੱਧੇ ਸਿੱਧੇ ਹੋ ਜਾਣਗੇ।
ਨਹੀਂ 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 ਸਿੱਧੇ ਨਹੀਂ ਸਿੱਧੇ ਨਹੀਂ ਪਾਉਣੇ, ਮੈਂ ਤਾਂ ਇੱਥੋਂ ਪਾਉਣੇ ਸਿੱਧੇ ਪਾਉਣੇ ਤੇ ਅਸੀਂ ਗੱਡੀ ਨਾ ਦੇ। ਰਵਾ ਲੈਣਾ ਬਾਈ, ਤੋੜ ਲਾ, ਤੋੜ ਲਾ, ਜਾ ਫੜ ਲਿਆ ਮੰਦਰ, ਜਾ ਫੜ ਲਿਆ।
बात करी। तो फड़
ਅਰੇ ਵਾਹ,
ਫੜ ਕੇ ਗਾਂ ਦੇ ਕੋਈ ਹੱਥ ਦਾ ਲਾ ਕੇ ਦਿਖਾਵੇ, ਛੋਟੀ ਪੁਲਿਸ ਵਾਲਿਆਂ ਨਹੀਂ ਤੇਰੇ
ਫੰਡਰ
के साथ में
ਕੋਲ।
ਫੰਡਰ ਇਸਕੋ ਬੋਲ ਦਿਆ ਚਾਰ ਨਾ
मैं चार
अरे यार जाने दे खर्चा।
ਹਾਂ
ਜਾਣੇ ਕਿਉਂ ਤੂੰ? ਤੈਨੂੰ ਕਿਹੜਾ
बात मेरी बात सुन, मेरी बात सुनिए, दस
ਉਹ ਜਵਾ
ਤੈਨੂੰ ਕਿਹੜਾ ਪਤਾ ਨਹੀਂ ਮਾਝੀ ਲਗਾਤਾ ਥਾ?
मेरी बात, एक मिनट मेरी बात सुनिए, इसका तो दस खर्चा पड़ेगा, ठीक है?
ਬਸ ਆਹ ਬਾਤ ਕਰੀ ਮੇਰੇ
ਤੈਨੂੰ ਇਹ ਵੀ ਪਤਾ ਹੈ ਮਾਝੀ ਲਗਾਤਾ ਥਾ।
तो आपका तुरंत तुरंत तो नफा मिलता है लाइव।
ਪੁੱਤ ਨੇ। ਹਾਂ, ਨਫਾ ਮਿਲ ਰਹਾ ਹੈ, क्या ਬਾਤ ਕਰ ਰਹਾ ਹੈ।
ये वो फरानी है, वो फरानी है।
बस जान दीजिए ओए,
ਉਹ ਨਹੀਂ ਹੋਣਾ
ਹੁਣ ਦੂਜੀ ਕਿਹੜੀ ਲੈ ਆ ਹੋਰ?
चाचा।
ਨਹੀਂ ਦੇਣੀ ਤੈਨੂੰ ਬਾਤ ਦੇ ਭਾਈ ਤਾਂ ਹੋ ਗਿਆ।
ਕਿਹੜੀ? ਹੋਰ ਕਿਹੜੀ?
ਕਿੰਨੇ ਦਾ ਹੋਇਆ ਬਈ ਸੌਦਾ?
ਇਹਨਾਂ ਨੇ ਲਈ ਸੀ ਜੀ ਅੱਸੀ ਹਜ਼ਾਰ ਦੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਾਣੀ ਆ ਗੁਜਰਾਤ, ਬੈਠ ਜਾਣੀ ਆ ਗੁਜਰਾਤ।
ਠੀਕ ਹੈ।
ਆਪਾਂ ਇਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਨਫਾ ਦੇ ਕੇ ਤਿਰਾਸੀ ਦੀ ਲਈ, ਤਿਰਾਸੀ ਦੀ।
ਰਾਤੀ ਹੋਈ।
ਕਿਹੜੇ ਸੂਏ ਆ ਬਾਈ?
ਦੂਜਾ ਸੋ
ਦੂਜਾ ਸੂਆ ਜੀ।
ਮਗਰ ਬੱਚਾ ਕੀ ਹੈ?
ਨਹੀਂ ਗੱਭਣ ਆ ਜੀ, ਹਜੇ ਤੇ ਕੱਢਦੀ ਹੈ ਦਸ ਦਿਨ,
ਗੱਬਣ ਹੈ ਵੀਰੇ, ਗੱਬਣ ਗੱਬਣ।
ਦਸ ਦਿਨ ਕੱਟੂਗੇ ਜੀ।
ਦਸ ਦਿਨ ਕੱਢੂਗੇ ਜੀ। ਬਹੁਤ ਚੰਗੀ ਬਰੀਡ ਵਾਲੀ ਵੱਛੀ ਹੈ।
ਜਾਣੀ ਕਿਹੜੀ ਥਾਂ ਇਹ?
ਇਹ ਗੁਜਰਾਤ ਜਾਣੀ ਹੈ ਜੀ ਬੈੜ। Double eight three double seven five eight five eight one number ਸਾਡਾ, double eight three double seven five eight five eight one.
ਦੁਬਾਰਾ ਇੱਕ ਵਾਰ।